ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਿਚਨ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਫਰੈਂਡਸ, ਅੱਜ ਅਸੀਂ ਲੰਬੇ ਹਰੇ ਕੱਦੂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਇਹ ਸਬਜ਼ੀ ਬਣਾਵਾਂਗੇ। ਇਹ ਵੀਡੀਓ ਜਿਹੜੀ ਸਪੈਸ਼ਲੀ ਬਿਗਨਰਸ ਦੇ ਲਈ ਆ, ਜਿਨ੍ਹਾਂ ਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ ਹੈਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਸੋ ਸਬਜ਼ੀ ਬਣਾਉਣ ਦੇ ਲਈ ਜੋ ਜੋ ਸਮਾਨ ਚਾਹੀਦਾ, ਉਹ ਸਮਾਨ ਆਪਾਂ ਦੇਖ ਲੈਂਦੇ ਆ। ਸੋ ਸਬਜ਼ੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ ਇੱਥੇ ਅੱਧਾ ਕਿਲੋ ਇਹ ਹਰੇ ਕੱਦੂ ਲਏ ਆ। ਇਸ ਤਰੀਕੇ ਨਾਲ ਇਹ ਕੱਦੂ ਜਿਹੜੇ ਦੋ ਤਰੀਕੇ ਦੇ ਆਉਂਦੇ ਆ, ਇੱਕ ਗੋਲ ਕੱਦੂ ਤੇ ਇੱਕ ਇਸ ਤਰੀਕੇ ਨਾਲ ਲੰਬੇ ਕੱਦੂ ਆਉਂਦੇ ਆ। ਸੋ ਗੋਲ ਕੱਦੂ ਨਾਲੋਂ ਇਹਨਾਂ ਦਾ ਟੇਸਟ ਥੋੜ੍ਹਾ ਜਿਹਾ ਡਿਫਰੈਂਟ ਹੁੰਦਾ ਆ। ਤੇ ਇੱਕ ਇੱਥੇ ਮੈਂ ਪਿਆਜ਼ ਲਿਆ ਹੈ, ਇਹਨੂੰ ਮੋਟਾ ਮੋਟਾ ਸਲਾਈਸ ਕਰ ਲਿਆ ਆ। ਇੱਕ ਟਮਾਟਰ ਲਿਆ ਹੈ, ਇਹਦੇ ਬੀਜ ਜਿਹੜੇ ਮੈਂ ਕੱਢ ਦਿੱਤੇ ਆ ਤੇ ਇਹਨੂੰ ਵੀ ਕੱਟ ਲਿਆ ਆ। ਹਰੀ ਮਿਰਚ ਆਪਾਂ ਪਾਵਾਂਗੇ ਇੱਥੇ ਸਵਾਦ ਦੇ ਹਿਸਾਬ ਨਾਲ, ਨਮਕ ਵੀ ਆਪਾਂ ਪਾਵਾਂਗੇ ਸਵਾਦ ਦੇ ਹਿਸਾਬ ਨਾਲ। ਤੇ ਇੱਥੇ ਆਪਾਂ ਪਾਵਾਂਗੇ 1 ਚਮਚ ਦੇ ਕਰੀਬ ਖੜਾ ਧਨੀਆ, ਇਹਨੂੰ ਮੈਂ ਥੋੜ੍ਹਾ ਜਿਹਾ ਕਰਸ਼ ਕਰ ਲਿਆ ਆ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਕਾਫੀ ਸਾਰੀ ਰਾਈ। ਰਾਈ ਦਾ ਫਲੇਵਰ ਕੱਦੂ ਦੀ ਸਬਜ਼ੀ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਜੇ ਇੱਥੇ ਤੁਹਾਡੇ ਕੋਲ ਮੇਥੇ ਵੀ ਹੈਗੇ ਆ ਤਾਂ ਤੁਸੀਂ ਮੇਥੇ ਵੀ ਪਾ ਸਕਦੇ ਹੋ, ਬਹੁਤ ਹੀ ਵਧੀਆ ਲੱਗਦੇ ਆ ਕੱਦੂ ਦੀ ਸਬਜ਼ੀ ਦੇ ਵਿੱਚ। ਦੋ ਸੁੱਕੀਆਂ ਮਿਰਚਾਂ ਲਈਆਂ ਤੇ ਕਾਫੀ ਸਾਰਾ ਲਿਆ ਹੈ ਜੀਰਾ। ਤੇ ਇੱਥੇ ਮੈਂ ਲਈ ਆ ਥੋੜ੍ਹੀ ਜਿਹੀ ਲਾਲ ਮਿਰਚ ਤੇ ਥੋੜ੍ਹੀ ਜਿਹੀ ਹਲਦੀ। ਇੱਥੇ ਹਰੀ ਮਿਰਚ ਤੇ ਲਾਲ ਮਿਰਚ ਮੈਂ ਦੋਨੇ ਪਾਉਣ ਲੱਗੀ ਆ, ਤੁਸੀਂ ਚਾਹੋ ਤਾਂ ਕੱਲੀ ਲਾਲ ਮਿਰਚ ਜਾਂ ਕੱਲੀ ਹਰੀ ਮਿਰਚ ਵੀ ਪਾ ਸਕਦੇ ਹੋ। ਸੋ ਹੁਣ ਆਪਾਂ ਫਟਾਫਟ ਜਿਹੜਾ ਕੱਦੂ ਹੈ ਇਹਨੂੰ ਆਪਾਂ ਕੱਟ ਕੇ ਤਿਆਰ ਕਰ ਲਵਾਂਗੇ। ਕੱਦੂ ਨੂੰ ਮੈਂ ਚੰਗੇ ਤਰੀਕੇ ਦੇ ਨਾਲ ਪਾਣੀ ਦੇ ਨਾਲ ਧੋ ਲਿਆ ਸੀਗਾ ਤੇ ਹੁਣ ਆਪਾਂ ਕੱਦੂ ਨੂੰ ਕੱਟਣਾ ਆ। ਕੱਦੂ ਦਾ ਜਿਹੜਾ ਆ ਡੰਡਲ ਵਾਲੀ ਸਾਈਡ ਆ, ਇਹ ਵੀ ਆਪਾਂ ਕੱਟ ਦੇਣੀ ਆ ਤੇ ਉੱਪਰੋਂ ਵੀ ਆਪਾਂ ਕੱਦੂ ਨੂੰ ਥੋੜ੍ਹਾ ਜਿਹਾ ਕੱਟ ਦੇਣਾ ਆ। ਤੇ ਇੱਥੇ ਕੱਦੂ ਨੂੰ ਜਿਹੜਾ ਮੈਂ ਛਿੱਲਣਾ ਨਹੀਂ ਹੈਗਾ, ਇਹਨੂੰ ਆਪਾਂ ਬਿਨਾਂ ਛਿੱਲੇ ਹੀ ਬਣਾਉਣਾ। ਤੁਸੀਂ ਚਾਹੋ ਤਾਂ ਇਹਨੂੰ ਛਿੱਲ ਵੀ ਸਕਦੇ ਹੋ। ਸੋ ਇਸ ਤਰੀਕੇ ਦੇ ਨਾਲ ਆਪਾਂ ਕੱਦੂ ਨੂੰ ਜਿਹੜਾ ਕੱਟ ਲੈਣਾ ਆ, ਤੁਸੀਂ ਇਹਨੂੰ ਮੋਟਾ ਪਤਲਾ ਜਾਂ ਕਿਸੇ ਵੀ ਤਰ੍ਹਾਂ ਕੱਟ ਲੈਣਾ ਹੈ। ਤੇ ਕੱਦੂ ਦੇ ਜਿਹੜੇ ਬੀ ਆ ਉਹ ਆਪਾਂ ਨਹੀਂ ਕੱਢਣੇ ਹੈਗੇ। ਗੋਲ ਕੱਦੂ ਦੇ ਜਿਹੜੇ ਬੀ ਆ ਉਹ ਆਪਾਂ ਸਾਰੇ ਕੱਢ ਦਿੰਦੇ ਆ, ਪਰ ਇਹਦੇ ਵਿੱਚੋਂ ਬੀ ਕੱਢਣ ਦੀ ਲੋੜ ਨਹੀਂ ਪੈਂਦੀ ਹੈਗੀ, ਕਿਉਂਕਿ ਇਹਦੇ ਵਿੱਚ ਬੀ ਜਿਹੜੇ ਬਿਲਕੁਲ ਥੋੜ੍ਹੇ ਜਿਹੇ ਹੁੰਦੇ ਆ ਤੇ ਬਰੀਕ ਹੁੰਦੇ ਆ। ਤੇ ਇਸ ਤਰੀਕੇ ਨਾਲ ਇਹ ਕੱਦੂ ਜਿਹੜਾ ਸੌਫਟ ਹੁੰਦਾ ਹੈ ਕੱਟਣ ਦੇ ਵਿੱਚ ਵੀ। ਸੋ ਇਹਨੂੰ ਇਸ ਤਰੀਕੇ ਨਾਲ ਫਟਾਫਟ ਆਪਾਂ ਕੱਟ ਕੇ ਤਿਆਰ ਕਰ ਲਵਾਂਗੇ। ਤੇ ਦੇਖੋ, ਇਸ ਤਰੀਕੇ ਨਾਲ ਸਾਰੇ ਕੱਦੂ ਜਿਹੜੇ ਮੈਂ ਕੱਟ ਕੇ ਤਿਆਰ ਕਰ ਲਿਆ ਤੇ ਹੁਣ ਫਟਾਫਟ ਆਪਾਂ ਸਬਜ਼ੀ ਜਿਹੜੀ ਬਣਾਉਣੀ ਸ਼ੁਰੂ ਕਰਦੇ ਹਾਂ। ਸੋ ਸਬਜ਼ੀ ਬਣਾਉਣ ਦੇ ਲਈ ਗੈਸ ਦੇ ਉੱਪਰ ਮੈਂ ਕੜਾਹੀ ਰੱਖ ਲਈ ਆ ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਕਾਫੀ ਸਾਰਾ ਸਰੋਂ ਦਾ ਤੇਲ। ਸੋ ਇਹ ਸਬਜ਼ੀ ਜਿਹੜੀ ਸਰੋਂ ਦੇ ਤੇਲ 'ਚ ਹੀ ਵਧੀਆ ਲੱਗਦੀ ਆ। ਜੇ ਤੁਸੀਂ ਇਹ ਤੇਲ ਨਹੀਂ ਇਸਤੇਮਾਲ ਕਰਦੇ, ਤੁਸੀਂ ਆਪਣੀ ਪਸੰਦ ਦਾ ਕੋਈ ਵੀ ਤੇਲ ਜਾਂ ਘਿਓ ਇਸਤੇਮਾਲ ਕਰ ਸਕਦੇ ਹੋ। ਇਹਦੇ ਵਿੱਚ ਪਾ ਦੇਵਾਂਗੇ ਦੋ ਸੁੱਕੀਆਂ ਲਾਲ ਮਿਰਚਾਂ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀਰਾ ਤੇ ਖੜਾ ਧਨੀਆ। ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ ਤੇ ਗੈਸ ਦੀ ਫਲੇਮ ਜਿਹੜੀ ਆਪਾਂ ਮੀਡੀਅਮ ਰੱਖਣੀ ਆ। ਨਾਲ ਹੀ ਆਪਾਂ ਰਾਈ ਪਾ ਦੇਵਾਂਗੇ। ਸੋ ਇਹਨਾਂ ਨੂੰ ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ। ਤੇ ਫਰੈਂਡਸ, ਅੱਜ ਸਬਜ਼ੀ ਜਿਹੜੀ ਆ ਮੈਂ ਲੋਹੇ ਦੀ ਕੜਾਹੀ ਦੇ ਵਿੱਚ ਬਣਾਉਣ ਲੱਗੀ ਆ। ਇਹ ਸਬਜ਼ੀ ਜਿਹੜੀ ਆ ਸਪੈਸ਼ਲੀ ਲੋਹੇ ਦੀ ਕੜਾਹੀ ਦੇ ਵਿੱਚ ਹੀ ਟੇਸਟੀ ਲੱਗਦੀ ਆ।
ਸੋ ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ ਤੇ ਇਹਨਾਂ ਨੂੰ ਹਲਕਾ ਜਿਹਾ ਆਪਾਂ ਭੁੰਨ ਲਵਾਂਗੇ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਲੋਹੇ ਦੀ ਕੜਾਹੀ 'ਚ ਹੀ ਬਣਾਉਣੀ ਆ, ਤੁਸੀਂ ਨਾਰਮਲ ਕਿਸੇ ਵੀ ਕੜਾਹੀ 'ਚ ਬਣਾ ਸਕਦੇ ਹੋ, ਪਰ ਲੋਹੇ ਦੀ ਕੜਾਹੀ ਦੇ ਵਿੱਚ ਇਹ ਸਬਜ਼ੀ ਵਧੀਆ ਲੱਗਦੀ ਆ। ਸੋ ਦੇਖੋ, ਸਾਰੀਆਂ ਚੀਜ਼ਾਂ ਨੂੰ ਮੈਂ ਚੰਗੇ ਤਰੀਕੇ ਦੇ ਨਾਲ ਭੁੰਨ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪਿਆਜ਼ ਸਲਾਈਸ ਕੀਤਾ ਹੋਇਆ। ਤੇ ਪਿਆਜ਼ ਨੂੰ ਆਪਾਂ ਇੱਥੇ ਹਲਕਾ ਜਿਹਾ ਭੁੰਨਣਾ ਆ, ਕੋਈ ਬਰਾਊਨ ਜਾਂ ਡਾਰਕ ਬਰਾਊਨ ਨਹੀਂ ਕਰਨਾ ਹੈਗਾ। ਹਲਕਾ ਗੁਲਾਬੀ ਹੋਣ ਤੱਕ ਆਪਾਂ ਪਿਆਜ਼ ਨੂੰ ਮੀਡੀਅਮ ਫਲੇਮ ਦੇ ਉੱਪਰ ਭੁੰਨ ਲਵਾਂਗੇ। ਸੋ ਫਰੈਂਡਸ, ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ। ਤੇ ਫਰੈਂਡਸ, ਇਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਮੈਂ ਰੈਸਪੀ ਜਿਹੜੀ ਬਣਾਈ ਆ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਸਾਰਾ ਸਮਾਨ ਜਿਹੜਾ ਤੁਹਾਨੂੰ ਘਰ ਦੇ ਵਿੱਚ ਨਾਰਮਲੀ ਮਿਲ ਜਾਣਾ, ਸਾਰਾ ਸਮਾਨ ਅਵੇਲੇਬਲ ਹੁੰਦਾ ਹੈ ਵਾਲਾ ਘਰ ਦੇ ਵਿੱਚ। ਸੋ ਦੇਖੋ, ਪਿਆਜ਼ ਜਿਹੜਾ ਮੈਂ ਹਲਕਾ ਜਿਹਾ ਭੁੰਨ ਲਿਆ ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਨਾਲ ਹੀ ਆਪਾਂ ਇਹਦੇ ਵਿੱਚ ਨਮਕ ਪਾ ਦੇਣਾ ਆ, ਤਾਂ ਕਿ ਟਮਾਟਰ ਜਿਹੜੇ ਆ ਚੰਗੇ ਤਰੀਕੇ ਦੇ ਨਾਲ ਸੌਫਟ ਹੋ ਜਾਣ। ਟਮਾਟਰ ਤੋਂ ਬਾਅਦ ਨਾਲ ਹੀ ਨਮਕ ਪਾਉਣ ਦੇ ਨਾਲ ਕੀ ਹੁੰਦਾ ਹੈ, ਟਮਾਟਰ ਜਿਹੜੇ ਆਪਣਾ ਪਾਣੀ ਜਲਦੀ ਰਿਲੀਜ਼ ਕਰ ਦਿੰਦੇ ਆ, ਜਿਹਦੇ ਨਾਲ ਇਹ ਜਲਦੀ ਮੈਸ਼ ਹੋ ਜਾਂਦੇ ਆ। ਸੋ ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ ਤੇ ਕੜਾਹੀ ਨੂੰ ਕਵਰ ਕਰਕੇ ਟਮਾਟਰਾਂ ਦੇ ਸੌਫਟ ਹੋਣ ਤੱਕ ਆਪਾਂ ਪੱਕਣ ਦੇਵਾਂਗੇ। ਟਮਾਟਰਾਂ ਨੂੰ ਪੱਕਦੇ ਹੋਏ ਕੁਝ ਟਾਈਮ ਹੋ ਗਿਆ, ਆਪਾਂ ਚੈੱਕ ਕਰ ਲੈਂਦੇ ਆ। ਦੇਖੋ, ਟਮਾਟਰ ਜਿਹੜੇ ਆ ਚੰਗੇ ਤਰੀਕੇ ਦੇ ਨਾਲ ਸੌਫਟ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਐਸੇ ਤਰੀਕੇ ਨਾਲ ਆਪਾਂ ਟਮਾਟਰਾਂ ਨੂੰ ਸੌਫਟ ਕਰਨਾ ਆ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਹਰੀ ਮਿਰਚ, ਲਾਲ ਮਿਰਚ ਵੀ ਪਾ ਦੇਵਾਂਗੇ ਨਾਲ ਹੀ ਤੇ ਥੋੜੀ ਜਿਹੀ ਪਾ ਦੇਵਾਂਗੇ ਹਲਦੀ। ਇਹਨਾਂ ਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦੇਣਾ ਹੈ। ਫਰੈਂਡਸ, ਸਬਜ਼ੀ ਬਣਾਉਂਦੇ ਟਾਈਮ ਤੁਸੀਂ ਜਿਹੜੀ ਗੈਸ ਦੀ ਫਲੇਮ ਆ ਉਹ ਮੀਡੀਅਮ ਰੱਖਣੀ ਆ। ਸੋ ਮੀਡੀਅਮ ਫਲੇਮ ਤੇ ਆਪਾਂ ਹਲਦੀ ਨੂੰ ਵੀ ਥੋੜਾ ਜਿਹਾ ਭੁੰਨ ਲਵਾਂਗੇ, ਤਾਂ ਕਿ ਹਲਦੀ ਦਾ ਜਿਹੜਾ ਕੱਚਾਪਨ ਆ ਉਹ ਨਿਕਲ ਜਾਵੇ। ਤੇ ਦੇਖੋ, ਤੜਕੇ ਨੇ ਚੰਗੇ ਤਰੀਕੇ ਦੇ ਨਾਲ ਆਪਣਾ ਤੇਲ ਜਿਹੜਾ ਰਿਲੀਜ਼ ਕਰ ਦਿੱਤਾ ਆ। ਜਦੋਂ ਇਸ ਤਰੀਕੇ ਨਾਲ ਤੜਕਾ ਜਿਹੜਾ ਆਪਣਾ ਤੇਲ ਜਿਹੜਾ ਛੱਡ ਦੇਵੇ, ਇਹਦਾ ਮਤਲਬ ਤੜਕਾ ਜਿਹੜਾ ਸਾਡਾ ਬਣ ਕੇ ਤਿਆਰ ਆ। ਸੋ ਦੇਖੋ, ਕਿੰਨਾ ਵਧੀਆ ਲੱਗਦਾ ਪਿਆ ਤੜਕਾ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜਿਹੜਾ ਆਪਾਂ ਕੱਦੂ ਕੱਟ ਕੇ ਰੱਖਿਆ ਸੀਗਾ, ਕੱਦੂ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਇਸ ਤਰੀਕੇ ਨਾਲ ਥੋੜਾ ਥੋੜਾ ਕਰਕੇ ਪਾ ਦੇਣਾ ਹੈ ਤੇ ਇਹਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦੇਣਾ ਮਸਾਲੇ ਦੇ ਨਾਲ, ਤਾਂ ਕਿ ਤੜਕਾ ਜਿਹੜਾ ਚੰਗੇ ਤਰੀਕੇ ਦੇ ਨਾਲ ਕੱਦੂ ਦੇ ਨਾਲ ਮਿਕਸ ਹੋ ਜਾਵੇ। ਸੋ ਇਸ ਤਰੀਕੇ ਨਾਲ ਦੇਖੋ, ਫਟਾਫਟ ਆਪਾਂ 100 ਦੀ ਸਪੀਡ ਦੇ ਨਾਲ ਜਿਹੜਾ ਆ ਕੱਦੂ ਨੂੰ ਆਪਾਂ ਤੜਕੇ ਦੇ ਨਾਲ ਮਿਕਸ ਕਰ ਦਿੱਤਾ ਆ। ਤੇ ਹੁਣ ਆਪਾਂ ਕਵਰ ਕਰਕੇ ਥੋੜੀ ਦੇਰ ਲਈ ਪੱਕਣ ਲਈ ਛੱਡ ਦੇਵਾਂਗੇ। ਤੇ ਦੇਖੋ, ਕੁਝ ਟਾਈਮ ਹੋ ਗਿਆ ਸੀ ਸਬਜ਼ੀ ਨੂੰ ਪੱਕਦੇ ਹੋਏ, ਆਪਾਂ ਚੈੱਕ ਕਰ ਲੈਂਦੇ ਆ। ਤੇ ਦੇਖੋ, ਸਬਜ਼ੀ ਜਿਹੜੀ ਇਸ ਤਰੀਕੇ ਨਾਲ ਜਦੋਂ ਪੱਕਣ ਲੱਗ ਪੈਂਦੀ ਹੈ, ਕੁਆਂਟੀਟੀ ਦੇ ਵਿੱਚ ਥੋੜਾ ਜਿਹਾ ਘੱਟ ਹੋ ਜਾਂਦੀ ਆ। ਸੋ ਮਿਕਸ ਕਰ ਦੇਵਾਂਗੇ ਤੇ ਥੋੜੀ ਥੋੜੀ ਦੇਰ ਬਾਅਦ ਆਪਾਂ ਇਹਨੂੰ ਚੈੱਕ ਕਰਦੇ ਰਵਾਂਗੇ ਤੇ ਕਵਰ ਕਰਕੇ ਥੋੜੀ ਦੇਰ ਲਈ ਪੱਕਣ ਲਈ ਛੱਡ ਦੇਵਾਂਗੇ। ਤੇ ਸਬਜ਼ੀ ਨੂੰ ਪੱਕਦੇ ਹੋਏ ਕੁਝ ਟਾਈਮ ਹੋ ਗਿਆ, ਤੁਸੀਂ ਦੇਖ ਸਕਦੇ ਹੋ ਸਬਜ਼ੀ ਨੇ ਕਿੰਨਾ ਜ਼ਿਆਦਾ ਪਾਣੀ ਰਿਲੀਜ਼ ਕਰ ਦਿੱਤਾ ਇਸ ਤਰੀਕੇ ਨਾਲ। ਸੋ ਇਹ ਕੱਦੂ ਦੀ ਸਬਜ਼ੀ ਬਣਾਉਂਦੇ ਟਾਈਮ ਤੁਸੀਂ ਇਹਦੇ ਵਿੱਚ ਕੋਈ ਵੀ ਪਾਣੀ ਵਗੈਰਾ ਨਹੀਂ ਪਾਉਣਾ ਹੈਗਾ, ਕਿਉਂਕਿ ਕੱਦੂ ਦੀ ਸਬਜ਼ੀ ਜਿਹੜੀ ਆ ਇਹ ਕਾਫੀ ਪਾਣੀ ਛੱਡਦੀ ਆ। ਤੇ ਸਬਜ਼ੀ ਨੂੰ ਆਪਾਂ ਇਹਦੇ ਆਪਣੇ ਪਾਣੀ ਦੇ ਵਿੱਚ ਹੀ ਪੱਕਣ ਦੇਣਾ ਆ, ਤਾਂ ਹੀ ਸਬਜ਼ੀ ਦਾ ਟੇਸਟ ਜਿਹੜਾ ਵਧੀਆ ਆਉਂਦਾ ਆ। ਸੋ ਇਸ ਤਰੀਕੇ ਨਾਲ ਹਲਕਾ ਜਿਹਾ ਆਪਾਂ ਪ੍ਰੈਸ ਕਰ ਦੇਵਾਂਗੇ ਤਾਂ ਕਿ ਕੱਦੂ ਜਿਹੜਾ ਥੋੜਾ ਜਿਹਾ ਮੈਸ਼ ਹੋ ਜਾਵੇ। ਸੋ ਇਹ ਪਾਣੀ ਜਿਹੜਾ ਹੁਣ ਆਪਾਂ ਸੁੱਕਣ ਦੇਣਾ ਆ। ਸੋ ਇਹਨੂੰ ਆਪਾਂ ਹੁਣ ਕਵਰ ਨਹੀਂ ਕਰਾਂਗੇ, ਥੋੜੀ ਦੇਰ ਲਈ ਆਪਾਂ ਇਹਨੂੰ ਇਸ ਤਰੀਕੇ ਨਾਲ ਖੁੱਲੇ ਦੇ ਵਿੱਚ ਪੱਕਣ ਲਈ ਛੱਡ ਦੇਵਾਂਗੇ।
ਤੇ ਦੇਖੋ, ਸਬਜ਼ੀ ਨੂੰ ਪੱਕਦੇ ਹੋਏ ਕੁਝ ਟਾਈਮ ਹੋ ਗਿਆ, ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਆ ਇਸ ਤਰੀਕੇ ਨਾਲ ਸੁੱਕ ਗਿਆ ਆ ਤੇ ਸਬਜ਼ੀ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਦੇਖਣ ਨੂੰ। ਆਲਮੋਸਟ ਇਹ ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਆ। ਜੇ ਤੁਸੀਂ ਚਾਹੁੰਦੇ ਹੋ ਕਿ ਪਾਣੀ ਜਿਹੜਾ ਥੋੜਾ ਵੀ ਜਿਹੜਾ ਇਹਦੇ ਵਿੱਚ ਰਹਿੰਦਾ ਹੈ ਤਾਂ ਤੁਸੀਂ ਉਹਨੂੰ ਵੀ ਸੁਕਾ ਸਕਦੇ ਹੋ। ਸੋ ਇਸ ਤਰੀਕੇ ਨਾਲ ਦੇਖੋ, ਸਬਜ਼ੀ ਜਿਹੜੀ ਸਾਡੀ ਬਿਲਕੁਲ ਬਣ ਕੇ ਤਿਆਰ ਆ, ਸਾਰਾ ਪਾਣੀ ਜਿਹੜਾ ਸਬਜ਼ੀ ਦਾ ਸੁੱਕ ਗਿਆ ਸੀਗਾ। ਤੇ ਲਾਸਟ ਤੇ ਆਪਾਂ ਇਹਦੇ ਵਿੱਚ ਪਾ ਦਿੱਤਾ ਕਾਫੀ ਸਾਰਾ ਹਰਾ ਧਨੀਆ। ਸੋ ਹਰੇ ਧਨੀਆ ਤੋਂ ਪਾਉਣ ਤੋਂ ਬਾਅਦ ਆਪਾਂ ਸਾਰੀ ਸਬਜ਼ੀ ਜਿਹੜੀ ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ। ਸੋ ਫਰੈਂਡਸ, ਸਬਜ਼ੀ ਜਿਹੜੀ ਸਾਡੀ ਬਿਲਕੁਲ ਬਣ ਕੇ ਤਿਆਰ ਆ। ਗੈਸ ਮੈਂ ਬੰਦ ਕਰ ਦਿੱਤਾ ਹੈ ਤੇ ਹੁਣ ਆਪਾਂ ਫਟਾਫਟ ਸਬਜ਼ੀ ਨੂੰ ਗਰਮਾ ਗਰਮ ਸਰਵ ਕਰਾਂਗੇ। ਸੋ ਸਬਜ਼ੀ ਨੂੰ ਸਰਵ ਕਰਨ ਦੇ ਲਈ ਤੁਸੀਂ ਕੋਈ ਵੀ ਭਾਂਡਾ ਲੈ ਲੈਣਾ ਆ। ਤੇ ਫਰੈਂਡਸ, ਤੁਸੀਂ ਇਹ ਕੱਦੂ ਦੀ ਸਬਜ਼ੀ ਰੋਟੀ ਦੇ ਨਾਲ, ਪੂੜੀ ਦੇ ਨਾਲ, ਚਾਵਲ ਜਾਂ ਪਰਾਂਠੇ ਦੇ ਨਾਲ ਸਰਵ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਤੇ ਫਰੈਂਡਸ, ਤੁਸੀਂ ਦੇਖਿਆ ਕਿ ਸਬਜ਼ੀ ਨੂੰ ਬਣਾਉਣਾ ਕਿੰਨਾ ਜ਼ਿਆਦਾ ਆਸਾਨ ਆ। ਬਿਲਕੁਲ ਸੌਖੇ ਤਰੀਕੇ ਦੇ ਨਾਲ ਇਹ ਜਿਹੜੀ ਆਪਾਂ ਕੱਦੂ ਦੀ ਸਬਜ਼ੀ ਬਣਾ ਕੇ ਤਿਆਰ ਕੀਤੀ ਆ। ਸੋ ਫਰੈਂਡਸ, ਤੁਸੀਂ ਵੀ ਇਸੇ ਤਰੀਕੇ ਦੇ ਨਾਲ ਕੱਦੂ ਦੀ ਸਬਜ਼ੀ ਬਣਾਇਓ ਤੇ ਖਾਇਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਨਾਲ ਹੀ ਬੈਲ ਆਈਕਨ ਪ੍ਰੈਸ ਕਰਕੇ ਆਲ ਦੀ ਆਪਸ਼ਨ ਤੇ ਕਲਿੱਕ ਕਰਿਓ ਤਾਂ ਕਿ ਮੇਰੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।